ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਪਿਛਲੀ ਸਾਖੀ ਵਿੱਚ ਸਰਵਣ ਕੀਤਾ ਕਿ ਭਾਈ ਲਹਿਣਾ ਜੀ ਹਰ ਸਾਲ ਦੇਵੀ ਦੇ ਦਰਸ਼ਨਾਂ ਲਈ ਪਿਤਾ ਜੀ ਵਾਂਗ ਜਾਂਦੇ ਸਨ। ਹੁਣ ਵੀ ਉਹ ਸਮਾਂ ਨੇੜੇ ਸੀ। ਦੇਵੀ ਦੇ ਭਗਤ ਦੂਰੋਂ ਦੂਰੋਂ ਖਡੂਰ ਦੇ ਨੇੜੇ ਸੰਘਰ ਪਿੰਡ ਵਿੱਚ ਪੁੱਜ ਰਹੇ ਸਨ। ਜਦੋਂ ਭਾਗ ਜਾਗਣੇ ਹੋਣ, ਕੋਈ ਨਾ ਕੋਈ ਵਸੀਲਾ ਬਣ ਜਾਂਦਾ ਹੈ। ਇਹਨਾਂ ਦਾ ਡੇਰਾ ਪਿੰਡੋਂ ਬਾਹਰ ਨਿਯਤ ਕੀਤੀ ਥਾਂ ਤੇ ਲੱਗ ਰਿਹਾ ਸੀ, ਜਿੱਥੇ ਇਹਨਾਂ ਨੇ ਜਾਗਾ ਕਰਨਾ ਸੀ। ਇੱਧਰ ਖਡੂਰ ਵਿੱਚ ਇੱਕ ਗੁਰੂ ਨਾਨਕ ਦੇਵ ਜੀ ਦਾ ਸਿਦਕੀ ਸ਼ਰਧਾਲੂ ਸਿੱਖ ਭਾਈ ਜੋਧ ਰਹਿੰਦਾ ਸੀ, ਜਿਸ ਦਾ ਨਾਮ ਸੀ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ ਤੇ ਗੁਰਬਾਣੀ ਦਾ ਪਾਠ ਅਤੇ ਕੀਰਤਨ ਕਰਨਾ। ਦੱਸਦੇ ਨੇ ਖਡੂਰ ਸਾਹਿਬ ਤੇ ਸੰਘਰ ਦੇ ਵਿਚਾਲੇ ਇੱਕ ਪਾਣੀ ਦਾ ਕੱਚਾ ਤਲਾਅ, ਜੋ ਕਿ ਟੋਭਾ ਕਿਹਾ ਜਾਂਦਾ ਹੈ, ਉਹ ਸੀ। ਭਾਈ ਜੋਧ ਜੀ ਅੱਜ ਇਸ਼ਨਾਨ ਕਰਕੇ ਇੱਥੇ ਹੀ ਬਾਣੀ ਪੜ੍ਹਦੇ ਜੁੜ ਗਏ ਤੇ ਰੱਬੀ ਕੀਰਤਨ ਮਸਤੀ ਵਿੱਚ ਕਰਨ ਲੱਗ ਪਏ। ਅਚਾਨਕ ਰਾਤ ਦਾ ਜਾਗਾ ਸਮਾਪਤ ਹੋਣ ਤੇ ਲਹਿਣਾ ਜੀ ਵੀ ਉਸੇ ਟੋਭੇ ਵੱਲ ਇਸ਼ਨਾਨ ਕਰਨ ਲਈ ਆ ਨਿਕਲੇ। ਇੱਥੇ ਇਸ਼ਨਾਨ ਕੀਤਾ ਤਾਂ ਦੂਜੇ ਕਿਨਾਰੇ ਤੋਂ ਹੋ ਰਹੇ ਕੀਰਤਨ ਦੀ ਆਵਾਜ਼ ਕੰਨਾਂ ਵਿੱਚ ਪਈ। ਭਾਈ ਜੋਧ ਜੀ ਆਸਾ ਜੀ ਦੀ ਵਾਰ ਦਾ ਕੀਰਤਨ ਕਰਨ ਵਿੱਚ ਜੁੜੇ ਹੋਏ ਸਨ ਅਤੇ ਮਨ ਨਾਲ ਮਸਤੀ ਵਿੱਚ ਕਰ ਰਹੇ ਸਨ, ਜੋ ਕਈਆਂ ਮਨਾਂ ਅੰਦਰ ਠੰਡ ਪਾਉਂਦਾ ਸੀ। ਉਸ ਵੇਲੇ ਲਹਿਣਾ ਜੀ ਦੇ ਕੰਨਾਂ ਵਿੱਚ ਇਹ ਮਿੱਠੀ ਆਵਾਜ਼ ਪਈ, ਸਾਹਿਬ ਹੋਏ ਦਿਆਲ ਕਿਰਪਾ ਕਰੇ ਤਾਂ ਸਾਈ ਕਾਰ ਕਰਾਇਸੀ, ਸੋ ਸੇਵਕ ਸੇਵਾ ਕਰੇ ਜਿਸਨੂੰ ਹੁਕਮ ਮਨਾਇਸੀ। ਹੁਕਮ ਮੰਨੀਐ ਹੋਵੈ ਪ੍ਰਵਾਣ ਤਾਂ ਖਸਮੈ ਕਾ ਮਹਿਲ ਪਾਇਸੀ। ਖਸਮੈ ਭਾਵੈ ਸੋ ਕਰੇ ਮਨੋ ਚਿੰਦਿਆ ਸੋ ਫਲ ਪਾਇਸੀ, ਤਾਂ ਦਰਗਹਿ ਪੈਧਾ ਜਾਇਸੀ। ਲਹਿਣਾ ਜੀ ਨੇੜੇ ਕੋਲ ਬੈਠ ਕੇ ਸੁਣਦੇ ਰਹੇ। ਗੁਰਬਾਣੀ ਅੰਦਰ ਧਸ ਗਈ, ਹਿਰਦਾ ਪ੍ਰੇਮ ਬਾਣੀ ਨਾਲ ਵਿੰਨ੍ਹਿਆ ਗਿਆ, ਮਨ ਨੂੰ ਠੰਡ ਪੈ ਗਈ। ਪ੍ਰੇਮ ਨਾਲ ਸੁਣਦਿਆਂ ਜਦੋਂ ਭੋਗ ਪਿਆ, ਸਿੱਖ ਨੇ ਅਰਦਾਸ ਕੀਤੀ। ਉਪਰੰਤ ਲਹਿਣਾ ਜੀ ਨੇ ਪੁੱਛ ਕੀਤੀ, ਤੁਹਾਡਾ ਗੁਰੂ ਕੌਣ ਹੈ? ਭਾਈ ਜੋਧ ਜੀ ਨੇ ਸਤਿਕਾਰ ਭਰੇ ਸ਼ਬਦਾਂ ਵਿੱਚ ਕਿਹਾ, ਪ੍ਰੇਮੀਆਂ, ਮੇਰਾ ਗੁਰੂ ਜਗਤ ਤਾਰਕ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਹੈ, ਜਿਨ੍ਹਾਂ ਦੀ ਬਖਸ਼ਿਸ਼ ਮੈਂ ਇਹ ਧੁਰ ਕੀ ਬਾਣੀ ਆਈ ਪੜ੍ਹ ਰਿਹਾ ਹਾਂ। ਲਹਿਣੇ ਨੇ ਫਿਰ ਪੁੱਛ ਕੀਤੀ, ਉਹ ਕਿੱਥੇ ਰਹਿੰਦੇ ਹਨ? ਉੱਤਰ ਵਿੱਚ ਭਾਈ ਜੋਧ ਜੀ ਨੇ ਦੱਸਿਆ, ਸ੍ਰੀ ਕਰਤਾਰਪੁਰ ਰਾਵੀ ਦੇ ਕਿਨਾਰੇ ਤੇ ਹੈ, ਉੱਥੇ ਨਿਵਾਸ ਰੱਖਦੇ ਹਨ ਤੇ ਜੀਵਾਂ ਦਾ ਉਧਾਰ ਕਰ ਰਹੇ ਹਨ। ਲਹਿਣਾ ਜੀ ਦੇ ਅੰਦਰ ਕਰਤਾਰਪੁਰ ਜਾ ਕੇ ਦਰਸ਼ਨ ਕਰਨ ਦੀ ਖਿੱਚ ਪੈਦਾ ਹੋ ਗਈ ਤੇ ਵਾਪਸ ਘਰ ਆ ਗਏ।
ਤੇ ਇਸ ਤੋਂ ਅੱਗੇ ਆਪਾਂ ਆਪਣੀ ਅਗਲੀ ਸਾਖੀ ਵਿੱਚ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।